ਬਾਈ ਜੀ, ਆਹ ਜੋ ਤੁਸੀਂ ਘਰ ਦੇਖ ਰਹੇ ਹੋ, ਇਹ 5 ਵਿਸਵੇ ਦੇ ਵਿੱਚ ਬਣਿਆ ਹੋਇਆ ਘਰ ਹੈ। ਸਾਰਾ ਪਲਾਟ 5 ਵਿਸਵੇ ਹੈ ਜੀ। ਤੇ ਅੰਦਰ ਜੋ ਘਰ ਬਣਿਆ ਹੋਇਆ ਇਹਦੇ, ਜੋ ਛਤਾ ਹੋਇਆ ਹੋਇਆ, 1600 ਸਕੁਆਇਰ ਫੁੱਟ ਏਰੀਆ ਦੇ ਵਿੱਚ ਹੈ ਜੀ। ਬਹੁਤ ਸੋਹਣਾ ਘਰ ਹੈ। ਬਾਹਰੋਂ ਦੇਖ ਕੇ ਤੁਹਾਨੂੰ ਲੱਗਦਾ ਹੋਣਾ ਵੀ ਇਹ ਰੰਗ ਜਿਹਾ ਲਿਆ ਪਿਆ, ਤੇ ਅੰਦਰ ਤੋਂ ਤੁਹਾਨੂੰ ਘਰ ਦਿਖਾਵਾਂਗੇ, ਤੁਸੀਂ ਹੈਰਾਨ ਹੋ ਜਾਓਗੇ, ਇੰਨਾ ਸਾਫ਼ ਤੇ ਇੰਨਾ ਸੋਹਣਾ ਘਰ ਪਿਆ। ਤੇ ਇਹ ਵਿਕਾਊ ਹੈ ਜੀ ਘਰ। ਇਹ 17 ਲੱਖ ਰੁਪਏ ਦੀ ਡਿਮਾਂਡ ਹੈ ਜੀ। ਤੇ ਨੰਬਰ ਤੁਹਾਨੂੰ ਸਕਰੀਨ ਤੇ ਦੇਵਾਂਗੇ, ਤੁਸੀਂ ਉਹਦੇ ਤੇ ਗੱਲ ਕਰਕੇ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੇ ਇਹ ਮਾਨਸਾ ਤਿੰਨ ਕੋਨੀ ਤੋਂ ਜਦੋਂ ਠੂਠਿਆਂ ਵਾਲੀ ਰੋਡ ਤੇ ਆਪਾਂ ਜਾਂਦੇ ਹਾਂ ਜੀ, ਠੂਠਿਆਂ ਵਾਲੀ ਨੂੰ, ਤਾਂ ਉੱਥੇ ਨੇੜੇ ਪੈ ਜਾਂਦਾ ਜੀ ਘਰ ਇਹ। ਤੇ ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ। ਬਹੁਤ ਵਧੀਆ ਬਣਿਆ ਹੋਇਆ। ਆਹ ਦੇਖੋ, ਇੱਧਰ ਵਾਸ਼ਰੂਮ ਬਣਿਆ ਹੋਇਆ, ਵਾਸ਼ਰੂਮ ਟਾਇਲਟ ਸਾਈਡ ਤੇ ਹੈ ਜੀ। ਤੇ ਬਹੁਤ ਵਧੀਆ ਛਤਾ ਹੈ ਇਹ। ਤੇ ਅੰਦਰ ਤੋਂ ਤੁਹਾਨੂੰ ਸਾਰਾ ਦਿਖਾਵਾਂਗੇ ਘਰ। 1600 ਸਕੁਆਇਰ ਫੁੱਟ ਏਰੀਆ ਛੱਤਿਆ ਹੋਇਆ ਜੀ। ਤੇ ਆਪਾਂ ਅੰਦਰ ਵੀ ਐਂਟਰ ਹੋਵਾਂਗੇ। ਤੇ ਬਾਹਰੋਂ ਦੇਖ ਕੇ ਬਾਈ ਹੋਰਾਂ ਨੇ ਐਵੇਂ ਵਿਕਾਊ ਕਰਤਾ, ਤੇ ਬਾਹਰੋਂ ਪੇਂਟ ਪੂੰਟ ਦੀ ਜੋ ਮਾੜਾ ਮੋਟਾ ਕਰਾਉਣਾ ਸੀ, ਉਹ ਨਹੀਂ ਕਰਵਾਇਆ, ਪਰ ਅੰਦਰ ਤੋਂ ਕੋਈ ਪੇਂਟ ਨਹੀਂ ਲਿਆ, ਕੁਛ ਨਹੀਂ ਲਿਆ। ਤੁਸੀਂ ਅੰਦਰੋਂ ਦੇਖੋ, ਘਰ ਬਹੁਤ ਸੋਹਣਾ ਜੀ। 1600 ਸਕੁਆਇਰ ਫੁੱਟ ਏਰੀਆ, 17 ਲੱਖ ਰੁਪਇਆ ਡਿਮਾਂਡ ਹੈ ਜੀ। ਤੇ 5, 5.5 ਵਿਸਵੇ ਥਾਂ ਹੈ ਜੀ ਇਹ। ਤੇ ਆ ਜਾਓ, ਅੰਦਰ ਐਂਟਰ ਹੋ ਗਏ ਆਪਾਂ। ਤੇ ਇੱਧਰਲੇ ਪਾਸੇ ਰਾਈਟ ਸਾਈਡ ਤੇ ਕਿਚਨ ਬਣਿਆ ਹੋਇਆ ਜੀ ਇਹਦੇ। ਤੇ ਬਹੁਤ ਵਧੀਆ ਖੁੱਲ੍ਹਾ ਘਰ ਆ। ਦੇਖੋ ਕਿੰਨਾ ਸਾਫ਼ ਪਿਆ ਅੰਦਰੋਂ ਪੇਂਟ ਸਾਰਾ, ਜੋੜੀਆਂ ਜੋ ਲੱਕੜ ਜੋੜੀਆਂ ਦੀ, ਸਾਰਾ ਬਹੁਤ ਖੁੱਲ੍ਹਾ ਬਣਿਆ ਹੋਇਆ, ਬਹੁਤ ਸੋਹਣਾ ਘਰ ਬਣਿਆ ਹੋਇਆ। ਅੰਦਰੋਂ ਬਹੁਤ ਸਫਾਈ ਹੈ ਤੇ ਬਹੁਤ ਸੋਹਣਾ ਪਿਆ ਹੈਗਾ। ਇੱਧਰੋਂ ਡਰਾਇੰਗ ਰੂਮ ਆ ਗਿਆ ਜੀ ਸਾਈਡ ਤੇ, ਲੈਫਟ ਸਾਈਡ ਤੇ। ਡਰਾਇੰਗ ਰੂਮ ਦਾ ਏਰੀਆ ਵੀ ਬਹੁਤ ਖੁੱਲ੍ਹਾ ਹੈਗਾ। ਆਹ ਦੇਖੋ, ਜੋੜੀਆਂ ਵਗੈਰਾ, ਅੰਦਰੋਂ ਪੇਂਟ ਸ਼ੇਂਟ, ਕਿਤੇ ਕੋਈ ਸ਼ੋਰਾ ਸਲਾਬ, ਕਿਤੇ ਕੁਛ ਨਹੀਂ ਇੱਦਾਂ ਦਾ। ਤੇ ਬਹੁਤ ਵਧੀਆ, ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ ਤੇ ਗੱਲ ਵੀ ਕਰ ਸਕਦੇ ਹੋ। ਨੰਬਰ ਦੇਵਾਂਗੇ ਤੁਹਾਨੂੰ। ਤੇ ਤੁਹਾਡੇ ਤੱਕ ਇੱਕ ਵਾਰੀ ਦੋਸਤੋ ਇਹ ਘਰ ਪਹੁੰਚਾ ਤਾ ਆਪਾਂ। ਤੁਸੀਂ ਵੀਡੀਓ ਦੇਖ ਕੇ ਜਦੋਂ ਮਰਜ਼ੀ ਕਾਲ ਕਰੋ ਤੇ ਜਦੋਂ ਮਰਜ਼ੀ ਬਾਈ ਹੋਰਾਂ ਨੂੰ ਮਿਲ ਕੇ ਤੁਸੀਂ ਘਰ ਵਿਜ਼ਿਟ ਕਰ ਸਕਦੇ ਹੋ ਤੇ ਆਪਣੀ ਗੱਲਬਾਤ ਕਰ ਸਕਦੇ ਹੋ। ਆਹ ਦੇਖੋ ਜੀ, ਇੱਧਰ ਕਿਚਨ ਆ ਗਿਆ ਜੀ। ਤੇ ਰਾਈਟ ਸਾਈਡ ਤੇ, ਆਹ ਦੇਖੋ, ਰਾਈਟ ਸਾਈਡ ਤੇ ਕਿਚਨ ਆ ਗਿਆ ਜੀ। ਤੇ ਕਿਚਨ ਵੀ ਬਹੁਤ ਵਧੀਆ ਖੁੱਲ੍ਹੇ ਤਰੀਕੇ ਦਾ ਬਣਿਆ ਹੋਇਆ। ਆਹ ਦੇਖੋ, ਇੱਕ ਵਾਰੀ ਇੱਥੇ ਬਾਈ ਹੋਰੀ ਰਹਿ ਰਹੇ ਨੇ, ਜਿਹੜੇ ਮਕਾਨ ਮਾਲਕ ਨੇ, ਇੱਥੋਂ ਉਹਨਾਂ ਨੇ ਸ਼ਿਫਟ ਕਰ ਜਾਣਾ ਗਾ ਤੇ ਹੋਰ ਕਿਸੇ ਸ਼ਹਿਰ ਦੇ ਵਿੱਚ। ਤੇ ਕਹਿੰਦੇ ਵੀ ਅਸੀਂ ਸਮਾਨ ਵਗੈਰਾ ਫਿਰ ਅਸੀਂ ਇੱਥੋਂ ਚੱਲ ਜਾਂਗੇ, ਤੁਸੀਂ ਇੱਕ ਵਾਰੀ ਆ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਕੋਈ ਬਿਆਨਾ ਵਗੈਰਾ ਉਹ ਕਰ ਸਕਦੇ ਹੋ। ਤੇ ਇੱਧਰੋਂ ਆ ਗਿਆ ਜੀ, ਆਹ ਪੂਜਾ ਪਾਠ ਵਾਸਤੇ ਵੀ ਕਹਿ ਸਕਦੇ ਹਾਂ ਆਪਾਂ, ਰੂਮ ਇੱਕ ਰੱਖਿਆ ਹੋਇਆ ਸਾਈਡ ਤੇ, ਸੱਜੇ ਪਾਸੇ ਕਿਚਨ ਦੇ ਨਾਲ ਹੀ। ਆਹ ਦੇਖੋ, ਬਹੁਤ ਖੁੱਲ੍ਹੇ ਰੂਮ ਨੇ। ਤੇ ਵੈਸੇ ਛੋਟਾ ਪਰਿਵਾਰ ਹੈ, ਬਾਈ ਉਹਨਾਂ ਨੇ ਇੰਨੇ ਰੂਮ ਯੂਜ਼ ਹੀ ਨਹੀਂ ਕਰ ਰਹੇ। ਆਹ ਬਹੁਤ ਵੱਡਾ ਰੂਮ ਸੀ ਵੈਸੇ, ਆਪਾਂ ਡਰਾਇੰਗ ਰੂਮ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ ਆਪਾਂ, ਇੱਕ ਬੈੱਡਰੂਮ ਦੇ ਤੌਰ ਤੇ ਵੀ। ਇੱਕ ਬੈੱਡਰੂਮ ਆ ਗਿਆ ਜੀ ਇੱਧਰਲੇ ਪਾਸੇ, ਉਹ ਇੱਕ ਪੂਜਾ ਪਾਠ ਵਾਸਤੇ ਖੁੱਲ੍ਹਾ ਰੂਮ ਹੈ ਤੇ ਇੱਕ ਕਿਚਨ ਸੀ ਤੇ ਇੱਕ ਆਹ ਬੈੱਡਰੂਮ ਆ ਗਿਆ ਜੀ ਇਸੇ ਸਾਈਡ ਹੀ। ਜੋੜੀਆਂ ਵਗੈਰਾ ਵਧੀਆ ਪਈਆਂ ਨੇ ਹਜੇ ਤੱਕ, ਕੋਈ ਕਿਸੇ ਤਰ੍ਹਾਂ ਦਾ ਖਰਾਬ ਨਹੀਂ ਹੈਗੀਆਂ, ਪੇਂਟ ਸ਼ੇਂਟ ਵੀ ਉਵੇਂ ਹੈ ਜੀ। ਆਹ ਸੈਕਿੰਡ ਬੈੱਡਰੂਮ ਆ ਗਿਆ ਜੀ ਇੱਧਰ। ਤੇ ਆਹ ਦੇਖੋ, ਖੁੱਲ੍ਹੇ ਬੈੱਡਰੂਮ ਨੇ, ਘੱਟੋ ਘੱਟ 12 ਬਾਈ 12 ਦੇ ਬੈੱਡਰੂਮ ਨੇ ਜੀ। ਬਾਕੀ ਤੁਸੀਂ ਆ ਕੇ ਜਦੋਂ ਆਓਗੇ, ਵਿਜ਼ਿਟ ਕਰੋਗੇ, ਦੇਖੋਗੇ ਤਾਂ ਬਹੁਤ ਸੋਹਣਾ ਮਕਾਨ ਪਿਆ ਬਾਈ। ਅੰਦਰੋਂ ਬਾਹਰੋਂ ਦੇਖ ਕੇ ਅੰਦਾਜ਼ਾ ਨਾ ਲਾਇਓ ਵੀ ਬਾਹਰੋਂ ਦੇਖ ਕੇ ਪੇਂਟ ਜਿਹਾ ਲਿਆ ਪਿਆ। ਜਿਵੇਂ ਬਾਈ ਹੋਰਾਂ ਦਾ ਘਰ ਹੈਗਾ ਉਵੇਂ ਹੀ ਰੱਖਿਆ ਉਹਨਾਂ ਨੇ, ਕੋਈ ਲਿਪਾ ਪੋਚੀ ਕਰਕੇ ਵੇਚਣ ਵਾਸਤੇ ਕੋਈ ਇੱਦਾਂ ਵੀਡੀਓ ਨਹੀਂ ਕਰਵਾਈ। ਤੇ ਬਾਹਰੋਂ ਤਾਂ ਚਲੋ ਪੇਂਟ ਸ਼ੇਂਟ ਹੋ ਕੇ ਓਕੇ ਹੋ ਜਾਊਗਾ, ਥੋੜ੍ਹੀ ਮੋਟੀ ਮੁਰੰਮਤ ਹੋ ਕੇ। ਤੇ ਬਹੁਤ ਸੋਹਣਾ ਪਿਆ ਘਰ। ਤੇ ਆ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਮਾਨਸਾ ਤਿੰਨ ਕੋਨੀ ਤੋਂ ਜਦੋਂ ਠੂਠਿਆਂ ਵਾਲੀ ਨੂੰ ਆਪਾਂ ਜਾਂਦੇ ਹਾਂ, ਉਸ ਰੋਡ 'ਤੇ ਜੀ। ਤੇ ਬਹੁਤ ਵਧੀਆ ਮਕਾਨ ਹੈ ਜੀ। ਉਹ ਇੱਕ ਤੀਜਾ ਬੈੱਡਰੂਮ ਹੈ ਜਿਹੜਾ, ਉਹ ਤੁਹਾਨੂੰ ਦਿਖਾਉਣੇ, ਉਹ ਬੰਦ ਸੀਗਾ, ਉਹਦੇ 'ਚ ਲੇਡੀਜ਼ ਬੈਠੀਆਂ ਸੀ, ਆਪਾਂ ਖੁਲ੍ਹਵਾਇਆ ਨਹੀਂ। ਤੇ ਬਹੁਤ ਵਧੀਆ ਮਕਾਨ ਹੈ ਜੀ। ਜਦੋਂ ਮਰਜ਼ੀ ਤੁਸੀਂ ਆ ਕੇ ਦੇਖ ਸਕਦੇ ਹੋ ਤੇ ਗੱਲਬਾਤ ਕਰ ਸਕਦੇ ਹੋ, ਨੰਬਰ ਦੇਵਾਂਗੇ। ਤੇ ਆ ਜੋ ਤੁਹਾਨੂੰ ਉੱਪਰ ਤੋਂ ਇੱਕ ਫਰਸ਼ ਵੀ ਦਿਖਾ ਦਈਏ, ਜੋ ਉੱਪਰ ਫਰਸ਼ ਲੱਗਿਆ ਹੋਇਆ। ਇਹ 5.5 ਵਿਸਵੇ ਥਾਂ ਦੇ ਹੈ ਜੀ ਤੇ 1600 ਸਕੁਆਇਰ ਫੁੱਟ ਏਰੀਆ ਛੱਤਿਆ ਹੋਇਆ ਇਹ। ਤੇ 17 ਲੱਖ ਰੁਪਇਆ ਰੇਟ ਕਹਿੰਦੇ ਆ ਬਾਈ ਹੋਰੀਂ। ਤੇ ਜਦੋਂ ਮਰਜ਼ੀ ਆ ਕੇ ਤੁਸੀਂ ਗੱਲ ਕਰ ਸਕਦੇ ਹੋ ਤੇ ਥੋੜ੍ਹਾ ਮੋਟਾ ਇੱਧਰ ਉੱਧਰ ਹੋ ਸਕਦਾ ਜਦੋਂ ਤੁਸੀਂ ਗੱਲ ਕਰੋਗੇ। ਤੇ ਕਾਗਜ਼ ਵਗੈਰਾ ਤੁਸੀਂ ਆਪ ਚੈੱਕ ਕਰ ਸਕਦੇ ਹੋ ਸਾਰੇ ਆ ਕੇ। ਆਪਾਂ ਤੁਹਾਨੂੰ ਘਰ ਦਿਖਾਤਾ ਸਾਰਾ। ਆਹ ਦੇਖੋ, ਉੱਪਰ ਫਰਸ਼ ਲੱਗਿਆ ਹੋਇਆ ਜੀ ਵਧੀਆ ਤੇ ਖੁੱਲ੍ਹਾ ਵਿਹੜਾ ਹੈ ਉੱਪਰ ਵਾਲਾ ਤੇ ਬਹੁਤ ਵਧੀਆ ਤਰੀਕੇ ਨਾਲ ਬਣਿਆ ਹੋਇਆ ਘਰ ਹੈ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।